ਪੰਜਾਬ 'ਚ ਪਹਾੜ ਨੂੰ ਡੋਗਰ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ।
ਜਿੱਦਾਂ ਹੁਣ ਬਾਬਾ ਫਰੀਦ ਦੀ ਬਾਣੀ ਆਪਾਂ ਪੜ੍ਹਦੇ ਆ, ਇਨੀ ਨਿੱਕੀ ਜੰਘੀਐ ਥਲ ਡੂਗਰ ਭਵਿਓਮ, ਅੱਜ ਫਰੀਦਾ ਕੂਜੜਾ ਸੈ ਕੋਹਾਂ ਥਿਓਮ।
ਹਾਂਜੀ। ਹਾਂਜੀ।
ਜਿਹੜੇ ਲਹਿੰਦੇ ਪੰਜਾਬ ਦੇ ਆ, ਉਹ ਆਪਣੀ ਪੰਜਾਬੀ ਦੀ ਪੜ੍ਹਾਈ ਜਿਹੜੀ ਉਹ ਉਹਨਾਂ ਦੀ ਲਿਪੀ ਦਾ ਫਰਕ ਆ, ਸਕ੍ਰਿਪਟ ਵੱਖਰੀ ਉਹਨਾਂ ਦੀ।
ਠੀਕ ਹੈ। ਅੱਛਾ ਜੀ।
ਉਹ ਇਹਨੂੰ ਕਹਿੰਦੇ ਆ ਰਚਨਾ ਦੁਆਬ।
ਅੱਛਾ ਜੀ, ਇਹ ਪਹਿਲੀ ਵਾਰ ਸੁਣਿਆ ਰਚਨਾ ਦੁਆਬ। ਅੱਛਾ।
ਹਾਂ, ਰਾਵੀ ਤੇ ਚਨਾਬ ਦੇ ਵਿਚਕਾਰਲੀ ਧਰਤੀ ਆ ਇਹ।
ਅੱਛਾ, Jaja Vlogger ਦੇਖ ਰਹੇ ਮੇਰੇ ਸਾਰੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੇਰੇ ਨਾਲ ਬਹੁਤ ਹੀ ਰਿਸਪੈਕਟਡ ਬਜ਼ੁਰਗ ਬੈਠੇ ਆ ਤੇ ਉਹਨਾਂ ਦੀ ਵੀਡੀਓ ਮੈਂ ਇਸ ਕਰਕੇ ਬਣਾ ਰਿਹਾ ਕਿਉਂਕਿ ਮੈਂ ਆਫ the camera ਗੱਲ ਕਰ ਰਿਹਾ ਸੀ ਉਹਨਾਂ ਦੇ ਨਾਲ ਪੰਜਾਬ ਬਾਰੇ।
ਜੀ।
ਜਿੱਦਾਂ ਪੰਜਾਬ ਬਾਰੇ ਅਸੀਂ ਗੱਲ ਕਰ ਰਹੇ ਸੀਗੇ, ਤੇ ਇਹ ਦੱਸੋ ਵੀ ਦੁਆਬਾ ਜਿਹੜੇ ਸਾਰੇ ਏਰੀਏ ਆ ਪੰਜਾਬ ਦੇ ਵਿੱਚ, ਉਹਨਾਂ ਬਾਰੇ ਦੱਸੋ ਮੈਨੂੰ ਵੀ ਕਿੱਦਾਂ ਕਿੱਦਾਂ ਡਿਵਾਈਡ ਹੋਏ ਹੋ ਇਹ ਏਰੀਏ।
ਹਾਂਜੀ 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 ਜਿੱਦਾਂ ਹੁਣ ਇਹ 'ਚ ਪੰਜਾਬ 'ਚ ਆ ਪੰਜ ਦਰਿਆ ਆ।
ਹਾਂਜੀ।
ਆਹ ਨਾਰਥ ਵੱਲ ਨੂੰ ਕਿਵੇਂ ਕਿ ਨਕਸ਼ਾ ਸੇਮ ਕਰਤਾ ਮੈਂ।
ਠੀਕ ਹੈ ਜੀ।
ਹੁਣ ਇਹ ਪੰਜ ਦਰਿਆ ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ, ਝਨਾਅ ਕਹਿੰਦੇ ਜਿਹਨੂੰ, ਤੇ ਜਿਹਲਮ।
ਹਾਂਜੀ, ਠੀਕ ਹੈ ਜੀ।
ਇਹਦੇ ਪਿੱਛੇ ਸਿੰਧ ਆ, ਤੇ ਸਿੰਧ ਤੋਂ ਕਰੀਬ ਤੀਹ ਚਾਲੀ ਕਿਲੋਮੀਟਰ ਪਾਰ ਤੱਕ ਵੀ ਪੰਜਾਬ ਦੀ ਬਾਉਂਡਰੀ ਹੈਗੀ ਆ।
ਹਾਂਜੀ ਹਾਂਜੀ।
ਤੇ ਅਸੀਂ ਇਹ ਪੰਜਾਂ ਦਰਿਆਵਾਂ ਤੋਂ ਹੀ ਪੰਜਾਬ ਨੂੰ ਲੈਂਦੇ ਆ।
ਜੀ ਜੀ ਜੀ।
ਜਿੰਨਾ ਵੀ ਪੰਜਾਬ ਦੇ ਪ- ਪੰਜਾਂ ਦਰਿਆਵਾਂ ਦੇ ਵਿਚਕਾਰ ਦਾ ਇਲਾਕਾ ਪੈਂਦਾ, ਇਹਨੂੰ ਪੰਜਾਬ ਹੀ ਕਹਿੰਦੇ ਆ।
ਜੀ।
ਤੇ ਇਹ ਦੇਖੋ ਜੀ, ਹੁਣ ਤੁਸੀਂ ਆਂਦੇ ਵੀ ਦੁਆਬਿਆਂ ਦੇ ਵੱਖਰੇ ਵੱਖਰੇ ਨਾਂ, ਚਾਰ ਦੁਆਬੇ ਬਣਦੇ ਪੰਜਾਬ 'ਚ, ਕਿਉਂਕਿ ਇੱਕ ਆਹ ਹੋ ਗਿਆ, ਇੱਕ ਆਹ ਹੋ ਗਿਆ, ਇੱਕ ਆਹ ਤੇ ਇੱਕ ਆਹ।
ਹਾਂਜੀ ਹਾਂਜੀ। ਹੂੰ।
ਜਿਹੜਾ ਪਹਿਲਾ ਦੁਆਬਾ ਇਹ ਈਸਟ ਪੰਜਾਬ 'ਚ ਪੈਂਦਾ, ਇਹਨੂੰ ਕਹਿੰਦੇ ਆ ਬਿਸਤ ਦੁਆਬ।
ਠੀਕ ਹੈ ਜੀ।
ਇਹਦਾ ਮਤਲਬ ਬਿਆਸ ਤੇ ਸਤਲੁਜ ਦੇ ਵਿਚਕਾਰਲੀ ਧਰਤੀ।
ਠੀਕ ਹੈ ਜੀ।
ਅੱਗੇ ਜਿਹੜਾ ਆ ਅੰਮ੍ਰਿਤਸਰ ਗੁਰਦਾਸਪੁਰ ਦਾ ਇਲਾਕਾ, ਇਹਨੂੰ ਕਹਿੰਦੇ ਆ ਬਾਰੀ ਦੁਆਬ।
ਠੀਕ ਹੈ ਜੀ।
ਉੱਥੇ ਜਿਹੜੀਆਂ ਨਹਿਰਾਂ ਉਹਨਾਂ ਨੂੰ ਵੀ ਅੱਪਰ ਬਾਰੀ ਦੁਆਬ ਕਨਾਲ ਕਹਿੰਦੇ ਆ, ਯੂ ਬੀ ਡੀ ਸੀ।
ਹਾਂਜੀ। ਠੀਕ ਹੈ ਜੀ।
ਇਹ ਜਿਹੜਾ ਬਾਰੀ ਦੁਆਬ ਆ, ਬਿਆਸ ਤੇ ਰਾਵੀ ਵਿਚਕਾਰਲੀ ਧਰਤੀ ਆ।
ਠੀਕ ਹੈ ਜੀ।
ਅੱਗੇ ਇੱਕ ਹੋਰ ਦੁਆਬਾ ਬਣਨਾ, ਇਹਨੂੰ ਕਹਿੰਦੇ ਆ ਰਚਨਾ ਦੁਆਬ।
ਹਾਂਜੀ। ਅੱਛਾ ਜੀ, ਇਹ ਪਹਿਲੀ ਵਾਰ ਸੁਣਿਆ ਰਚਨਾ ਦੁਆਬ। ਅੱਛਾ।
ਹਾਂ, ਰਾਵੀ ਤੇ ਚਨਾਬ ਦੇ ਵਿਚਕਾਰਲੀ ਧਰਤੀ ਆ ਇਹ।
ਅੱਛਾ ਜੀ, ਅੱਛਾ।
ਅੱਗੇ ਆ ਗਿਆ ਜੀ ਝੱਜ ਦੁਆਬ, ਇਹ ਝੱਜੇ ਨਾਲ ਆ, ਝੱਜੇ ਨਾਲ।
ਅੱਛਾ ਜੀ। ਠੀਕ ਹੈ ਜੀ।
ਇਹਦਾ ਮਤਲਬ ਝਨਾਅ ਤੇ ਜਿਹਲਮ ਦੇ ਵਿਚਕਾਰਲੀ ਧਰਤੀ, ਝੱਜਾ ਤੇ ਜੱਜਾ ਲੱਗਾ, ਝੱਜ ਦੁਆਬ।
ਅੱਛਾ ਜੀ, ਅੱਛਾ। ਅੱਛਾ ਜੀ, ਅੱਛਾ।
ਤੇ ਅੱਗੇ ਜਦੋਂ ਪੰਜੇ ਦਰਿਆ ਇਕੱਠੇ ਹੋ ਜਾਂਦੇ ਆ, ਦੋ ਇੱਕ ਗਰੁੱਪ 'ਚ ਸਰਦਾਰ ਸਤਲੁਜ ਤੇ ਬਿਆਸ ਮਿਲ ਕੇ ਜਾਂਦੇ ਆ ਜੀ ਹਰੀਕੇ ਪਤਨ ਤੋਂ, ਤੇ ਤਿੰਨ ਪਿੱਛੋਂ ਹੋਰ ਇਕੱਠੇ ਹੋ ਕੇ ਆ ਜਾਂਦੇ, ਤਾਂ ਉੱਥੇ ਜਿਹੜਾ ਦਰਿਆ ਦਾ ਨਾਮ ਬਣਦਾ ਇਹਦਾ ਪੰਜਾਂ ਦਾ, ਉਹਨੂੰ ਪੰਜ ਨਦ ਕਹਿੰਦੇ ਆ।
ਦੇਖ ਲਓ। ਹਾਂਜੀ। ਹਰੀਕੇ ਪੱਤਣ ਉੱਥੇ ਮੇਲ ਹੁੰਦਾ। ਹਾਂਜੀ। ਠੀਕ ਹੈ ਜੀ।
ਇਹ ਪੰਜ ਨਦ ਫਿਰ ਸਿੰਧ 'ਚ ਮਿਲ ਜਾਂਦਾ।
ਠੀਕ ਆ, ਠੀਕ ਆ।
ਤੇ ਜਿਹੜੇ ਹੋਰ ਪੰਜਾਬ ਦੇ ਇਲਾਕੇ ਆ, ਜਿਵੇਂ ਇੱਧਰੋਂ ਸਾਊਥ ਤੋਂ ਸ਼ੁਰੂ ਹੋਈਏ ਆਪਾਂ ਹਰਿਆਣਾ, ਉੱਥੇ ਦੀ ਜਿਹੜੀ ਬੋਲੀ ਆ, ਇਹ ਬੋਲੀਆਂ ਦੇ ਵੀ ਉੱਪਰ ਪ੍ਰਭਾਵ ਪਾਉਂਦੇ ਆ।
ਹਾਂਜੀ। ਹੂੰ ਹੂੰ।
ਆਪਾਂ ਦੁਆਬੀ ਆ, ਮਝੈਲੀ ਬੋਲੀ ਆ, ਸੈਂਟਰਲ ਪੰਜਾਬੀ, ਤੇ ਜਾਂ ਪੋਠੋਹਾਰੀ ਆ, ਰਾਵਲਪਿੰਡੀ ਇਲਾਕਾ, ਜਾਂ ਲਹਿੰਦੀ ਆ ਮੁਲਤਾਨ ਸਾਈਡ ਜਿੱਥੋਂ ਬਾਬਾ ਫਰੀਦ ਆ, ਡੋਗਰੀ ਆ ਉੱਪਰ, ਕਸ਼ਮੀਰੀ ਆ, ਪਹਾੜੀ ਆ, ਇਹ ਸਾਰੀਆਂ ਪੰਜਾਬ ਦੇਸ਼ ਦੀਆਂ ਬੋਲੀਆਂ ਆ ਜੀ।
ਹਾਂਜੀ ਹਾਂਜੀ। ਜੀ ਜੀ ਜੀ। ਜੀ। ਹੂੰ ਹੂੰ। ਜੀ। ਬੱਲੇ ਬੱਲੇ, ਜਦੋਂ ਪੂਰਾ ਮਤਲਬ ਇਹ ਏਰੀਆ ਹੁੰਦਾ ਸੀ ਪੰਜਾਬ।
ਹਾਂਜੀ ਹਾਂਜੀ। ਇਹ ਜਿਹੜੀ ਹਰਿਆਣੇ ਦੀ ਦੱਖਣ ਨੂੰ ਵਾਲੇ ਸਾਈਡ ਦੀ ਬੋਲੀ, ਉਹਨੂੰ ਬਾਗੜੀ ਕਹਿੰਦੇ ਆ। ਇਹ ਪੰਜਾਬੀ ਦੀ ਉਪਭਾਸ਼ਾ ਆ।
ਅੱਛਾ ਜੀ, ਠੀਕ ਆ।
ਉਹ ਤੋਂ ਪਿੱਛੇ ਜਿਹੜਾ ਅੰਬਾਲਾ, ਪਟਿਆਲਾ, ਰੋਪੜ, ਚੰਡੀਗੜ੍ਹ, ਇਹਨੂੰ ਪੁਆਧੀ ਕਹਿ ਦਿੰਦੇ ਆ।
ਠੀਕ ਹੈ ਜੀ।
ਇਹ ਵੀ ਪੰਜਾਬੀ ਦੀ ਉਪਭਾਸ਼ਾ ਆ, ਜਗਾਧਰੀ ਵਗੈਰਾ।
ਠੀਕ ਹੈ ਜੀ। ਹਾਂਜੀ ਹਾਂਜੀ।
ਫਿਰ ਅੱਗੇ ਇੱਧਰ ਨੂੰ ਉੱਪਰ ਆ ਜਾਈਏ ਤਾਂ ਫਿਰ ਜਿਹੜਾ ਕਾਂਗੜਾ ਜਾਂ ਹਿਮਾਚਲ ਦਾ ਇਲਾਕਾ ਅੱਜ ਕੱਲ੍ਹ ਦਾ, ਇਹਨੂੰ ਡੋਗਰੀ ਕਹਿੰਦੇ।
ਹਾਂਜੀ ਹਾਂਜੀ।
ਡੋਗਰੀ ਦਾ ਮਤਲਬ ਹੁੰਦਾ ਡੋਗਰ ਕਹਿੰਦੇ ਪੰਜਾਬ 'ਚ ਪਹਾੜ ਨੂੰ ਡੋਗਰ ਕਹਿੰਦੇ ਆ।
ਠੀਕ ਹੈ ਜੀ, ਠੀਕ ਹੈ।
ਜਿੱਦਾਂ ਹੁਣ ਬਾਬਾ ਫਰੀਦ ਦੀ ਬਾਣੀ ਆਪਾਂ ਪੜ੍ਹਦੇ ਹਾਂ, ਇਨੀ ਨਿੱਕੀ ਜੰਘੀਐ ਥਲ ਡੂਗਰ ਭਵਿਓਮ, ਅੱਜ ਫਰੀਦਾ ਕੂਜੜਾ ਸੈ ਕੋਹਾਂ ਥਿਓਮ।
ਹਾਂਜੀ। ਹਾਂਜੀ।
ਇਹਦਾ ਮਤਲਬ ਹੁੰਦਾ ਇਹ ਨਾ ਸੋਹਣਾ ਸੋਹਣੀਆਂ ਲੱਤਾਂ ਨਾਲ ਪਹਾੜ ਤੇ ਮਾਰੂ ਥਲ ਗਾਹ ਛੱਡੇ।
ਅੱਛਾ ਜੀ।
ਅੱਜ ਬੁੱਢਾ ਹੋ ਗਿਆ, ਮੇਰੇ ਤੋਂ ਲਾਗੇ ਪਿਆ ਕੁੱਚਾ ਕੁੱਜਾ ਵੀ ਮੈਨੂੰ ਸੌ ਕੋਹਾਂ ਤੇ ਲੱਗਦਾ, ਚੁੱਕਿਆ ਨਹੀਂ ਜਾਂਦਾ ਮਤਲਬ।
ਠੀਕ ਹੈ ਜੀ। ਹੂੰ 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 ਹੂੰ। ਹਾਂਜੀ ਹਾਂਜੀ।
ਡੁੱਗਰ ਦਾ ਮਤਲਬ ਹੁੰਦਾ ਜੇ ਹੁਣ ਯੂਪੀ ਦਾ ਜਾਂ ਹੋਰ ਇਲਾਕੇ ਦਾ ਉਧਰ ਹਿੰਦੁਸਤਾਨੀ ਭਾਸ਼ਾ 'ਚ ਉਹਨੂੰ ਪਹਾੜੀ, ਪਹਾੜ ਨੂੰ ਪਹਾੜੀ ਨੂੰ ਪਹਾੜੀ ਕਹਿੰਦੇ ਤੇ ਡੋਗਰਾ ਕਹਿੰਦੇ ਆ।
ਹੂੰ। ਜੀ ਜੀ।
ਡੋਗਰਾ ਮਤਲਬ ਹੁੰਦਾ ਪੰਜਾਬ ਦਾ ਪਹਾੜੀ, ਚਾਹੇ ਉਹ ਜੰਮੂ ਦਾ ਹੋਵੇ ਚਾਹੇ ਹਿਮਾਚਲ ਦਾ ਹੋਵੇ, ਪਹਾੜ ਨੂੰ ਹੀ ਡੋਗਰ ਕਹਿੰਦੇ ਆ।
ਠੀਕ ਹੈ ਜੀ। ਅੱਛਾ ਜੀ, ਅੱਛਾ, ਠੀਕ ਆ।
ਅਤੇ ਪੰਜਾਬ ਦੇ ਪਹਾੜੀ ਇਲਾਕੇ ਦੀ ਜਿਹੜੀ ਜ਼ੁਬਾਨ ਆ ਉਹਨੂੰ ਡੋਗਰੀ ਕਹਿੰਦੇ ਆ।
ਠੀਕ ਆ।
ਅੱਗੇ ਹੋਰ ਉੱਪਰ ਜਿਹੜੀ ਉਹਨੂੰ ਪਹਾੜੀ ਵੀ ਕਹਿੰਦੇ, ਕਸ਼ਮੀਰ ਦੇ ਉੱਪਰ ਵੀ ਪਹਾੜੀ ਕਹਿੰਦੇ, ਉਹ ਵੀ ਪੰਜਾਬੀ ਵਰਗੀ ਹੁੰਦੀ ਆ, ਅਤੇ ਗੁਜਰੀ ਪੰਜਾਬੀ ਵਰਗੀ ਹੁੰਦੀ ਆ।
ਹੂੰ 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 ਹੂੰ। ਠੀਕ ਹੈ ਜੀ।
ਇਹ ਪੰਜਾਬ ਦੀਆਂ ਉਪਭਾਸ਼ਾ ਦਾ। ਹੁਣ ਲਹਿੰਦੇ ਪੰਜਾਬ ਨੂੰ ਚੱਲਦੇ ਹਾਂ ਤਾਂ ਜਿਹੜੀ ਹੁਣ ਪੋਠੋਹਾਰੀ ਭਾਸ਼ਾ ਆ, ਇਹ ਰਾਵਲਪਿੰਡੀ ਦਾ ਇਲਾਕਾ ਜਿੱਥੇ ਦਾ ਡਾਕਟਰ ਮਨਮੋਹਨ ਸਿੰਘ ਵੀ ਹੁੰਦਾ ਸੀ, ਤਾਂ ਇਹ ਸਭ ਤੋਂ ਵੱਡਾ ਤਕੜਾ ਕਵੀ ਜਿਹੜਾ ਸੀ ਪ੍ਰੋਫੈਸਰ ਮੋਹਨ ਸਿੰਘ, ਜਿਹਨੇ ਦੇਸ਼ ਪਿਆਰ ਵਰਗੀਆਂ ਵਧੀਆ ਕਵਿਤਾ ਲਿਖੀਆਂ, ਵਿਰੋਧੀਆਂ ਦੇ ਹੱਕ 'ਚ ਵੀ, ਪਠਾਣਾਂ ਦੀ ਦੇਸ਼ ਭਗਤੀ ਦਾ ਬਿਆਨ ਕੀਤਾ, ਅਤੇ ਉਹ ਵੀ ਉੱਥੇ ਦੇ ਰਹਿਣ ਵਾਲੇ ਸੀ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ। ਅੱਛਾ ਜੀ। ਅੱਛਾ ਅੱਛਾ ਅੱਛਾ, ਦੇਖ ਲਓ। ਹੂੰ ਹੂੰ ਹੂੰ।
ਅਤੇ ਬਾਬਾ ਫਰੀਦ ਲਹਿੰਦੀ ਬੋਲੀ ਕਹਿ ਦਿੰਦੇ ਇਹਨੂੰ, ਮੁਲਤਾਨ ਦੇ ਇਲਾਕੇ ਨੂੰ ਲਹਿੰਦੀ।
ਹਾਂਜੀ ਹਾਂਜੀ।
ਬਾਕੀ ਹੋਰ ਜ਼ਿਲ੍ਹੇ ਵਾਈਜ਼ ਹੋਰ ਵੀ ਝੰਗ ਦੀ ਬੋਲੀ ਥੋੜ੍ਹਾ ਫਰਕ ਹੋਊਗਾ।
ਹਾਂਜੀ ਹਾਂਜੀ।
ਹੁਣ ਲਹਿੰਦੇ ਪੰਜਾਬ 'ਚ ਥੋੜ੍ਹੀ ਪਸ਼ਤੋ ਦੀ ਮਿਲਾਵਟ ਵੀ ਆ, ਜਿਹੜਾ ਸਿੰਧ ਦੇ ਪਾਰ ਦਾ ਇਲਾਕਾ ਉਹ ਮਿਕਸ ਜਿਹੀ ਹੋ ਜਾਂਦੀ ਬਾਰਡਰ ਦੀ ਬੋਲੀ ਵਿੱਚ, ਪਸ਼ਤੋ ਪੰਜਾਬੀ ਥੋੜ੍ਹੀ ਰਲ ਜਾਂਦੀ ਆ।
ਜੀ। ਠੀਕ ਆ, ਹਾਂਜੀ। ਹੂੰ ਹੂੰ ਹੂੰ।
ਤਾਂ ਬਾਕੀ ਆ ਜਿਹੜਾ ਸੈਂਟਰਲ ਇਲਾਕਾ ਫਿਰ, ਅਤੇ ਜਿਹੜੀ ਕਿਤਾਬਾਂ 'ਚ ਸਾਡੇ ਸੈਂਟਰਲ ਪੰਜਾਬੀ, ਕੇਂਦਰੀ ਪੰਜਾਬੀ ਜਾਂ ਇਹ ਕਹਿ ਦਿੰਦੇ ਆ ਸ਼ੁੱਧ ਪੰਜਾਬੀ ਵੀ ਕੋਈ ਕਹਿ ਦਿੰਦਾ, ਸ਼ੁੱਧ ਤਾਂ ਕੁਛ ਨਹੀਂ, ਸਾਰੇ ਸ਼ੁੱਧ ਹੀ ਹੁੰਦੇ ਆ।
ਹਾਂਜੀ। ਹੂੰ। ਹਾਂਜੀ।
ਜੇ ਮਤਲਬ <coughs> ਜਿੱਥੇ ਪੰਜਾਬ ਦਾ ਕੇਂਦਰ ਪੈਂਦਾ ਉਹਨੂੰ ਸੈਂਟਰਲ ਪੰਜਾਬੀ, ਕੇਂਦਰੀ ਪੰਜਾਬੀ ਕਹਿ ਸਕਦੇ ਆ।
ਠੀਕ ਹੈ ਜੀ।
ਭਾਸ਼ਾ ਤਾਂ ਸਾਰੀਆਂ ਬਰਾਬਰ ਹੁੰਦੀਆਂ।
ਹਾਂਜੀ।
ਕੋਈ ਜਿੱਥੋਂ ਸਾਰੇ ਪੰਜਾਬ ਨੂੰ ਬਰਾਬਰ ਬਰਾਬਰ ਇਲਾਕਾ ਪਵੇ ਤਾਂ ਉੱਥੇ ਦੀ ਬੋਲੀ ਜਿਹੜੀ ਆ ਉਹ ਕਿਤਾਬਾਂ 'ਚ ਅਪਣਾਈ ਜਾਂਦੀ ਆ।
ਕਿਤਾਬਾਂ 'ਚ ਤੇ ਜਿਹੜੀ ਆ ਅਖਬਾਰਾਂ ਦੇ ਵਿੱਚ।
ਸਾਡੇ ਜਿਹੜੀਆਂ ਉਹ ਜਿਹੜੀ ਆਪਾਂ ਵਰਤਦੇ ਹਾਂ ਬੁੱਕਾਂ 'ਚ, ਸਾਹਿਤ ਸਾਹਿਤ ਦੇ ਵਿੱਚ, ਲਿਟਰੇਚਰ ਲਿਖਣ ਲਈ, ਉਹਦੇ ਵਿੱਚ ਸਾਡੇ ਜਿਹੜੇ ਆ ਗੁਰਦਾਸਪੁਰ, ਸਿਆਲਕੋਟ ਦੋਨੋਂ ਬਾਰਡਰ ਦੇ ਜ਼ਿਲ੍ਹੇ, ਲਾਹੌਰ ਅਤੇ ਅੰਮ੍ਰਿਤਸਰ ਅਤੇ ਇਹ ਫਿਰੋਜ਼ਪੁਰ ਅਤੇ ਕਸੂਰ ਵਗੈਰਾ, ਇਹਨਾਂ ਜ਼ਿਲ੍ਹਿਆਂ ਦੀ ਜਿਹੜੀ ਬੋਲੀ ਆ ਤਕਰੀਬਨ ਸਾਡੀ ਬੁੱਕਾਂ 'ਚ ਲਿਖੀ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਹਾਂਜੀ। ਹਾਂਜੀ ਹਾਂਜੀ। ਅੱਛਾ ਜੀ, ਠੀਕ।
ਜਿਹੜੇ ਲਹਿੰਦੇ ਪੰਜਾਬ ਦੇ ਆ ਉਹ ਆਪਣੀ ਪੰਜਾਬੀ ਦੀ ਪੜ੍ਹਾਈ ਜਿਹੜੀ ਉਹ ਉਹਨਾਂ ਦੀ ਲਿਪੀ ਦਾ ਫਰਕ ਆ, ਸਕ੍ਰਿਪਟ ਵੱਖਰੀ ਉਹਨਾਂ ਦੀ, ਉਹ
ਅੱਛਾ ਜੀ।
ਉਹ ਇਹ 'ਚ ਲੈਂਦੇ ਆ ਸ਼ਾਹਮੁਖੀ 'ਚ, ਜਿਹੜੀ ਫਾਰਸੀ ਪਰਸ਼ੀਅਨ ਦੀ ਲਿਪੀ ਆ।
ਠੀਕ ਹੈ ਜੀ।
ਸਾਡੇ ਇੱਥੇ ਗੁਰਮੁਖੀ 'ਚ ਲੈਂਦੇ ਆ। ਜਿੱਦਾਂ ਹੁਣ ਜੰਮੂ ਵਾਲੇ ਆਪਣੇ ਗਾਣਾ ਵਜਾਣੇ ਡੋਗਰਾ, ਉਹ ਨਾਗਰੀ ਲਿਪੀ <coughs> ਜਿਹੜੀ ਹਿੰਦੀ ਵਾਲੀ ਸੰਸਕ੍ਰਿਤ ਦੀ ਲਿਪੀ, ਉਹ ਵੀ ਵਰਤ ਲੈਂਦੇ ਆ।
ਹੂੰ ਹੂੰ
ਲਿਪੀਆਂ ਕੋਈ ਵੀ ਹੋ ਸਕਦੀਆਂ ਲਿਖਣ ਲਈ।
ਹਾਂਜੀ।
ਜਿੱਦਾਂ ਹੁਣ ਅੰਗਰੇਜ਼ੀ 'ਚ ਅਸੀਂ ਰੋਮਨ 'ਚ ਲਿਖ ਦਿੰਦੇ ਆ, ਏ ਬੀ ਸੀ 'ਚ।
ਹਾਂਜੀ। ਹਾਂਜੀ ਹਾਂਜੀ।
ਇਹ ਤਾਂ ਲਿਪੀਆਂ ਤਾਂ ਹੋ ਸਕਦੀਆਂ। ਪੰਜਾਬੀ ਨੂੰ ਇਹ ਤਿੰਨ ਚਾਰ ਲਿਪੀਆਂ ਜਿਹੜੀਆਂ ਚੱਲਦੀਆਂ ਹੁਣ।
ਠੀਕ ਹੈ ਜੀ, ਠੀਕ ਹੈ।
ਹੁਣ ਮੋਬਾਇਲ 'ਤੇ ਅਸੀਂ ਰੋਮਨ 'ਚ ਮੈਸੇਜ ਮੂਸੇਜ ਪਾਉਂਦੇ ਹਾਂ, ਹੁੰਦੀ ਪੰਜਾਬੀ ਵਿੱਚ।
ਹਾਂਜੀ ਹਾਂਜੀ ਹਾਂਜੀ।
ਇੱਦਾਂ ਇਹ ਇਲਾਕੇ ਦੀਆਂ ਬੋਲੀਆਂ ਆ।
ਹੂੰ।
ਅਤੇ ਇਹ ਜਿਹੜੀ ਬਾਗੜੀ ਅਤੇ ਸਾਰੀਆਂ ਪੰਜਾਬੀ ਦੀਆਂ ਉਪ ਬੋਲੀਆਂ ਉਹਨਾਂ ਨੂੰ ਕਹਿ ਦਿੰਦੇ ਫਿਰ, ਜਿਹੜੀਆਂ ਸਾਈਡ 'ਤੇ ਹੁੰਦੀਆਂ ਕਿਨਾਰਿਆਂ 'ਤੇ।
ਠੀਕ ਆ।
ਇਹ ਜੀ ਹੈਗਾ ਪੰਜਾਬ।
ਠੀਕ ਆ। ਬਹੁਤ ਹੀ ਸੰਖੇਪ ਦੇ ਵਿੱਚ ਇੰਨਾ ਵੱਡੀ ਚੀਜ਼ ਦੱਸਣਾ ਬੜੀ ਵੱਡੀ ਗੱਲ ਆ। ਪੰਜ ਕੁ ਮਿੰਟ ਦੇ ਵਿੱਚ ਹੀ ਅੰਕਲ ਹੋਣਾ ਨੇ ਸਾਰਾ ਕੁਝ ਦੱਸਤਾ ਆ। ਇਹ ਬਹੁਤੇ ਮੇਰੇ ਦਰਸ਼ਕਾਂ ਨੂੰ ਪਤਾ ਨਹੀਂ ਹੋਏਗਾ, ਜਾਣਦੇ ਆ ਦੁਆਬਾ, ਮਾਝਾ, ਇਦਾਂ ਸਾਰੇ ਏਰੀਆ ਗੱਲਾਂ ਕਰਦੇ ਆ ਆਪਾਂ, ਪਰ ਬਹੁਤ ਸਾਰੇ ਦਰਸ਼ਕਾਂ ਨੂੰ ਨਹੀਂ ਪਤਾ ਇਹਦੇ ਬਾਰੇ।
ਹਾਂਜੀ ਹਾਂਜੀ
ਜਿਹੜੇ ਮੈਚੁਰ ਆ ਉਹਨਾਂ ਨੂੰ ਪਤਾ, ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈਗਾ ਜੀ ਇਹਨਾਂ ਚੀਜ਼ਾਂ ਬਾਰੇ।
ਹਾਂਜੀ ਹਾਂਜੀ ਹਾਂਜੀ।